ਪੰਜਾਬ ਨਾਖ ਦੇ ਜਿਹੜੇ ਬੂਟੇ ਦੇ ਉੱਪਰ ਆਪਣੇ ਨਤੀਜੇ ਆਉਣੇ ਸ਼ੁਰੂ ਹੋ ਗਏ, ਜਿਹੜਾ ਇਸ ਵਾਰੀ ਵਧੀਆ ਤੀਜੇ ਸਾਲ ਤੋਂ ਬਾਅਦ ਜਿਹੜਾ ਚੌਥੇ ਸਾਲ ਦੀ ਸ਼ੁਰੂਆਤ ਦੇ ਵਿੱਚ ਫਲ ਆਪਣੇ ਕੋਲ ਬਣਨਾ ਸ਼ੁਰੂ ਹੋ ਗਿਆ ਜੀ। ਤੇ ਵੈਸੇ ਤਾਂ ਲੰਮਾ ਸਮਾਂ ਜਿਹੜੀ ਵੇਟ ਕਰਨੀ ਪੈਂਦੀ ਹੈ, ਪਰ ਉਡੀਕ ਦਾ ਜਿਹੜਾ ਸਬਰ ਦਾ ਜਾਂ ਕਹਿ ਲਈਏ ਆਪਾਂ ਫਲ ਮਿੱਠਾ ਹੁੰਦਾ ਗਾ, ਉਹ ਤੁਸੀਂ ਇਸ ਵੀਡੀਓ ਰਾਹੀਂ ਦੇਖ ਸਕਦੇ ਹੋ। ਬੂਟਾ ਵੀ ਕਾਫੀ ਸੋਹਣਾ ਬਣ ਚੁੱਕਿਆ ਤੇ ਫਲ ਵੀ ਜਿਹੜਾ ਕਾਫੀ ਵਧੀਆ ਇਸ ਵਾਰ ਇਹਦੇ ਉੱਪਰ ਆਇਆ ਗਾ। ਪੰਜਾਬ ਨਾਖ ਜਿਹੜੀ ਪੰਜਾਬ ਨਾਖ ਕਿਸਮ ਹੈਗੀ। ਤੇ ਲਾਉਣ ਦੇ ਸਮੇਂ ਦੀ ਗੱਲ ਕਰ ਲਈਏ ਤਾਂ ਜਿਹੜਾ ਦਸੰਬਰ ਜਨਵਰੀ ਦੇ ਵਿੱਚ ਨੰਗੀ ਜੜ ਵਾਲਾ ਬੂਟਾ ਤੁਸੀਂ ਲਾ ਸਕਦੇ ਹੋ, ਤੇ ਉਸ ਤੋਂ ਇਲਾਵਾ ਜਿਹੜਾ ਬੂਟਾ ਤੁਸੀਂ ਥੈਲੀ ਵਾਲਾ ਹੈਗਾ ਉਹ ਮਾਰਚ ਦੇ ਮਹੀਨੇ ਯਾਨੀ ਕਿ ਹੁਣ ਲਾ ਸਕਦੇ ਹੋਗੇ। ਇਹਦੇ ਬੂਟੇ ਜਿਹੜੇ ਆਪਣੇ ਕੋਲ ਉਪਲਬਧ ਨੇਗੇ। ਬਾਕੀ ਜਿਹੜੀ ਖੁਰਾਕ ਤੇ ਪਾਣੀ ਦਾ ਪ੍ਰਬੰਧ ਜਿਹੜਾ ਜ਼ਰੂਰੀ ਹੈਗਾ, ਕਿਉਂਕਿ ਕਾਫੀ ਸਾਰੇ ਵੀਰਾਂ ਦੇ ਜਿਹੜੇ ਮੈਸੇਜ ਆਉਂਦੇ ਨੇ ਕਿ ਸਾਡੇ ਪੱਤੇ ਮੁੜ ਰਹੇ ਨੇ ਜਾਂ ਖਰਾਬ ਹੋ ਰਹੇ ਨੇ। ਉਹਦਾ ਮੁੱਖ ਕਾਰਨ ਜਿਹੜਾ ਖੁਰਾਕ ਦੀ ਘਾਟ ਤੇ ਜਿਹੜਾ ਸਿੰਚਾਈ ਦਾ ਢੰਗ, ਉਹ ਦੋ ਚੀਜ਼ਾਂ ਨੇਗੀਆਂ ਜੀ। ਧੰਨਵਾਦ।